ਬਿਕਰਮ ਮਜੀਠੀਆ ਵਿਜੀਲੈਂਸ ਦੀ ਰਡਾਰ ਤੇ ਸੀ, ਵਿਜੀਲੈਂਸ ਨੇ ਫੜ ਲਿਆ। ਜਦੋਂ ਘਰੇ ਵੀਹ ਤੀਹ ਬੰਦੇ ਆ ਜਾਂਦੇ ਆ, ਕੋਈ ਵੀ ਹੈ, ਚਾਹੇ ਸਿਵਲ 'ਚ ਹੈ ਚਾਹੇ ਵਰਦੀ 'ਚ ਹੈ, ਬੰਦਾ ਘਬਰਾ ਜਾਂਦਾ। ਉਦੋਂ ਕਹਿੰਦਾ ਰਿਹਾ ਜੀ ਮੇਰੀ ਮਿਸਿਜ ਨੂੰ ਤੁਸੀਂ ਆਹ ਕਹਿੰਦੇ ਹੋ ਜੀ, ਤੁਸੀਂ ਆਹ ਕਰਦੇ ਹੋ ਜੀ, ਤੁਸੀਂ ਕੰਧਾਂ ਟੱਪ ਕੇ ਆ ਗਏ। ਉਹਨੇ ਇਸ ਤੋਂ ਇਸ ਤੋਂ ਵੀ ਬੋਲੀ ਡੀਐਸਪੀ ਨੂੰ, ਐਸਪੀ ਨੂੰ, ਐਸਐਸਪੀ ਨੂੰ, ਜਿਹੜੇ ਅਧਿਕਾਰੀ ਗਏ ਸੀ, ਇੱਧਰ ਖੜੋ ਉੱਧਰ ਖੜੋ। ਵੇਖੋ, ਕਾਨੂੰਨ ਦਾ ਮੁਲਜ਼ਮ ਸੀ, ਕੁਰਸੀ ਤੇ ਬੈਠਾ ਸੀ, ਉਹ ਅਧਿਕਾਰੀ ਉਦੋਂ ਖੜੇ ਸੀ, ਠੀਕ ਆ, ਉਹਦਾ ਘਰ ਸੀਗਾ। ਉਸ ਤੋਂ ਬਾਅਦ ਫੜ ਲਿਆ, ਫੜ ਕੇ ਹੁਣ ਆਪਦੇ ਘਰੇ ਹਰੇਕ ਬੰਦਾ ਸ਼ੇਰ ਹੁੰਦਾ, ਆਪਦੇ ਦਫ਼ਤਰ ਦੇ ਵਿੱਚ ਬੈਠਾ ਸੀ। ਚਲੋ ਅਧਿਕਾਰੀ ਹੈ, ਉਹ ਆਪਦੀ ਪ੍ਰੋਟੈਕਸ਼ਨ ਨੂੰ ਸਮਝਦੇ ਹੋਏ ਜੀ ਹਜ਼ੂਰੀ ਕਰੀ ਗਏ। ਫੜ ਕੇ ਜਦੋਂ ਬਟਾ ਦੇ ਕੇ ਬਾਂਹ ਨੂੰ ਗੱਡੀ 'ਚ ਤਾੜ ਲਿਆ ਤੇ ਵਿਜੀਲੈਂਸ ਭਵਨ ਲੈ ਗਏ, ਤੇ ਸੂਤਰਾਂ ਤੋਂ ਇਹ ਪਤਾ ਲੱਗਿਆ ਵੀ ਇਹਨੂੰ ਬਰਫ਼ ਤੇ ਲਟਾ ਕੇ ਰੱਖਿਆ ਰਾਤ ਨੂੰ, ਕੁੱਟ ਕੇ ਇਹਦੀ ਧੂੜ ਕੱਢਤੀ। ਤੇ ਜਿਹੜਾ ਮੁੱਛਾਂ ਨੂੰ ਤਾੜ ਦਿੰਦਾ ਸੀ ਕਿ ਮੇਰਾ ਨਹੀਂ ਕੁਛ ਕਰ ਸਕਦੇ, ਉਹ ਨਹੀਂ ਕਰ ਸਕਦੇ, ਦੇਖੋ ਜੇ ਤੁਸੀਂ ਕਰਾ ਸਕਦੇ ਹੋ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਭਾਰਤਿੰਦਰ ਚਹਿਲ ਆਪਣੀ ਮਰਜ਼ੀ ਚਲਾਉਂਦਾ ਹੁੰਦਾ ਸੀ, ਸੁਖਬੀਰ ਬਾਦਲ ਤੇ ਉਹਨੇ ਪਰਚੇ ਦਰਜ ਕਰਾਏ ਸੀ। ਜਦੋਂ ਸੁਖਬੀਰ ਦੀ ਵਾਰੀ ਆ ਗਈ ਸੀ, ਬੋਰੀ ਚ ਪਾ ਕੇ ਕੁੱਟਿਆ ਸੀ ਤੇ ਜੱਜ ਨੂੰ ਜਾ ਕੇ ਕਹਿੰਦਾ ਸੀ, ਕਹਿੰਦਾ ਜੀ ਮੈਨੂੰ ਤਾਂ ਇਦੂੰ ਫਾਹੀ ਲਾ ਦਿਓ, ਰਿਮਾਂਡ ਨਾ ਦਿਓ, ਗੋਲੀ ਮਾਰੋ ਮੇਰੇ। ਉਹੀ ਅਫਸਰ ਤੁਹਾਡੇ ਕੋਲੇ ਹੈ, ਉਹੀ ਸੀਟਾਂ ਤੁਹਾਡੇ ਕੋਲੇ ਸੀਗੀਆਂ। ਤੁਸੀਂ ਜਦੋਂ ਇਹ ਕੁਝ ਕਰ ਸਕਦੇ ਹੋ ਤੇ ਭਾਈ ਫਿਰ ਹੁਣ ਰਾਜ ਭਾਗ ਅਗਲੇ ਕੋਲੇ, ਅਗਲਾ ਵੀ ਕਰ ਸਕਦਾ। ਹੁਣ ਮੁੱਛਾਂ ਨੂੰ ਤਾੜ ਦੇਣੀ ਇਹ ਕੋਈ ਰਾਜਨੀਤਿਕ ਲੀਡਰ ਦਾ ਕੰਮ ਨਹੀਂ ਹੁੰਦਾ, ਸਿਆਣੇ ਬੰਦੇ ਦਾ ਕੰਮ ਨਹੀਂ ਹੁੰਦਾ। ਹੁਣ ਪ੍ਰਕਾਸ਼ ਸਿੰਘ ਬਾਦਲ ਨੇ ਪੰਜ ਵਾਰ ਉਹ ਮੁੱਖ ਮੰਤਰੀ ਰਿਹਾ। ਅੱਛਾ, ਤੁਹਾਡੀ ਕੋਈ ਕੁਰਬਾਨੀ ਨਹੀਂ, ਤੁਹਾਡਾ ਕੋਈ ਲੈਣਾ ਦੇਣਾ ਨਹੀਂ ਅਕਾਲੀ ਦਲ ਨਾਲ। ਤੁਸੀਂ ਦਸ ਸਾਲ ਵਜ਼ੀਰ ਰਹੇ ਹੋ, ਪ੍ਰਕਾਸ਼ ਸਿੰਘ ਬਾਦਲ ਦੇ ਕਰਕੇ ਰਹੇ ਹੋ, ਪ੍ਰਕਾਸ਼ ਸਿੰਘ ਬਾਦਲ ਕਰਕੇ ਰਹੇ ਹੋ। ਬਾਦਲ ਚਲੋ ਜਿਵੇਂ ਵੀ ਉਹਨੇ ਆਪਦੇ ਰਾਜ ਭਾਗ ਜੋ ਮਰਜ਼ੀ ਕੀਤਾ, ਪਰ ਦੋ ਗੱਲਾਂ ਤੇ ਉਹ ਬੰਦਾ ਕਾਇਮ ਰਿਹਾ ਸਾਰੀ ਉਮਰ। ਇੱਕ ਤਾਂ ਉਹਨੇ ਆਹ ਬਦਮਾਸ਼ੀ ਨਹੀਂ ਕਰੀ, ਮੁੱਛਾਂ ਨੂੰ ਤਾੜ ਦੇਣੀ ਜਾਂ ਹੋਰ, ਇਹ ਤਾਂ ਰਾਜਨੀਤਿਕ ਬੰਦੇ ਦਾ ਕੰਮ ਹੀ ਨਹੀਂ। ਤੇ ਦੂਜਾ ਉਹ ਬੰਦਾ ਕਰੈਕਟਰ ਦਾ ਸਹੀ ਸੀ। ਚਲੋ ਚਾਹੇ ਅਸੀਂ ਵੀ ਉਹਦੇ ਵਿਰੋਧ 'ਚ ਹੈ, ਵਿਰੋਧ ਹੈਗਾ, ਵਿਰੋਧ ਕਰਾਂਗੇ, ਕਰਦੇ ਰਹਾਂਗੇ ਜੋ ਉਹਨਾਂ ਨੇ ਗਲਤ ਕੰਮ ਕੀਤੇ ਆ। ਤੇ ਹੁਣ ਉੱਥੇ ਮੁੱਛਾਂ ਨੂੰ ਕੋਈ ਵੱਟ ਨਹੀਂ ਦਿੰਦਾ, ਉਹਨਾਂ ਨੇ ਰਾਤ ਦਿਨੇ ਤਾਂ ਉਹ ਹਵਾਲਾਤ 'ਚ ਬੰਦ ਰੱਖਦੇ ਆ ਤੇ ਰਾਤ ਨੂੰ ਉਹਨੂੰ ਬਰਫ਼ ਤੇ ਪਾ ਦਿੰਦੇ ਆ, ਕੋਈ ਕੂਲਰ ਨਹੀਂ, ਕੁਛ ਨਹੀਂ, ਕਹਿੰਦੇ ਇੱਥੇ ਪਿਆ ਰਹਿ ਬਸ।
ਤੇ ਉਹ ਬਦਮਾਸ਼ੀ ਹੈ ਜਿਹੜੀ, ਹੁਣ ਸੱਤ ਦਿਨ ਦਾ ਰਿਮਾਂਡ ਲਿਆ ਵਿਜੀਲੈਂਸ ਨੇ, ਉਹ ਕੱਢ ਦੂਗੀ। ਵੱਡੇ ਵੱਡਿਆਂ ਦੇ ਚਿੱਬ ਕੱਢ ਦਿੰਦੀ ਹੈ, ਕਾਨੂੰਨ ਕੱਢ ਦਿੰਦਾ ਹੈ, ਵਿਜੀਲੈਂਸ ਨੇ ਤਾਂ ਕੀ ਕੱਢਣਾ, ਉਹਦੇ ਨਾਲ ਕਿਹੜਾ ਕੋਈ ਉਹਦਾ ਰੌਲਾ ਹੈ। ਹੁਣ ਇੱਕ ਸੌ ਅਠਾਹਠ ਕਰੋੜ ਮੰਨਿਆ ਕਹਿੰਦੇ ਜਿਹੜਾ ਜਿਹੜਾ ਕੰਪਨੀਆਂ 'ਚ ਗਿਆ, ਵਿਦੇਸ਼ੀ ਕੰਪਨੀਆਂ 'ਚ ਗਿਆ, ਤੇ ਨਾਲ ਇਸ ਬਦਮਾਸ਼ੀ ਨੇ ਆਪਦੀ ਔਰਤ ਨੂੰ ਵੀ ਫਸਾ ਲਿਆ, ਉਹਦਾ ਵੀ ਐਫ ਆਈ ਆਰ 'ਚ ਨਾਂ ਹੈ, ਉਹਦੇ ਤੇ ਵੀ ਰੇਡ ਮਾਰ ਸਕਦੀ ਹੈ ਵਿਜੀਲੈਂਸ ਜਦੋਂ ਮਰਜ਼ੀ। ਤੇ ਹਰਸਿਮਰਤ ਕੌਰ ਹੈ ਬੀਬੀ, ਇਹ ਢੀਂਗਾ ਮਾਰਦੀ ਹੈ, ਤੂੰ ਕਿਹੜੀ ਬਾਗ ਦੀ ਮੂਲੀ ਹੈ, ਕਿਸ ਤਰ੍ਹਾਂ। ਦੇਖੋ, ਜੇ ਗਲਤ ਕੰਮ ਕਰੇ ਹੈ ਤਾਂ ਫਸੋਗੇ ਵੀ ਤੁਸੀਂ। ਜੋ ਮੈਂ ਕੀਆ ਸੋ ਮੈਂ ਪਾਇਆ, ਨਾਨਕ ਦੋਸ਼ ਨਾ ਅਵਰ ਜਣਾ। ਕੂੜ ਨਕੂਟੀ ਨਾਨਕਾ ਓੜਕ ਸੱਚ ਸਹੀ। ਸੱਚ ਨੇ ਸੱਚ ਰਹਿਣਾ, ਸੱਚ ਨੇ ਸੱਚ ਰਹਿਣਾ, ਸੱਚ ਕਦੇ ਮਰਦਾ ਨਹੀਂ ਹੁੰਦਾ, ਚਾਹੇ ਬੰਦਾ ਉਹਨੂੰ ਕੋਈ ਕੁਛ ਕਰੀ ਚੱਲੇ। ਇਸ ਕਰਕੇ ਜਿਹੜੇ ਇਹ ਲੋਕ ਹੈ, ਇਹਨਾਂ ਨੇ ਬਦਮਾਸ਼ੀਆਂ ਕੀਤੀਆਂ, ਆਪਦੇ ਰਾਜ ਭਾਗ ਦੇ ਵਿੱਚ ਕੀਤੀਆਂ। ਹੁਣ ਮੁੱਖ ਮੰਤਰੀ ਹੈ ਪੰਜਾਬ ਦਾ ਭਗਵੰਤ ਮਾਨ, ਉਹਨੂੰ ਤਿੰਨ ਕਰੋੜ ਲੋਕਾਂ ਨੇ ਜਿੱਤਿਆ ਹੈ। ਕੱਲ੍ਹ ਨੂੰ ਇੱਥੇ ਬੀਜੇਪੀ ਦਾ ਵੀ ਮੰਤਰੀ ਬਣ ਸਕਦਾ ਮੁੱਖ ਮੰਤਰੀ, ਅਕਾਲੀ ਦਲ ਦਾ ਵੀ ਬਣ ਸਕਦਾ ਹੈ, ਕਾਂਗਰਸ ਦਾ ਵੀ ਬਣ ਸਕਦਾ ਹੈ। ਪਾਰਟੀ ਤਾਂ ਇੱਕ ਏਜੰਡਾ ਹੈ, ਉਹ ਇੱਕ ਅੱਡੋ ਅੱਡ ਉਹਦਾ ਸੰਵਿਧਾਨ ਹੈ ਹਰ ਪਾਰਟੀ ਦਾ ਵੀ ਅਸੀਂ ਇਸ ਮਰਯਾਦਾ 'ਚ, ਇਸ ਦਿਸ਼ਾ 'ਚ ਰਹਿ ਕੇ ਕੰਮ ਕਰਾਂਗੇ। ਮਸਲਾ ਤਾਂ ਤਿੰਨ ਕਰੋੜ ਪੰਜਾਬ ਦੇ ਵੋਟਰਾਂ ਦਾ ਤੇ ਪੰਜਾਬ ਦੇ ਲੋਕਾਂ ਦਾ। ਹੁਣ ਲੋਕਾਂ ਦਾ ਚੁਣਿਆ ਹੋਇਆ, ਉਹਨੂੰ ਕਿਸ ਭਾਸ਼ਾ 'ਚ ਬੋਲਦਾ, ਉਹ ਭੰਡਾ, ਉਹ ਭਗਵੰਤ ਆ, ਉਹ ਫਲਾਨੇ ਆ, ਉਹ ਢਮਕਾਣੇ ਆ। ਇੱਕ ਯਾਰ ਤੂੰ ਪੜ੍ਹਿਆ ਲਿਖਿਆ ਬੰਦਾ ਹੈ, ਮੁੱਖ ਮੰਤਰੀ ਤੇਰੀ ਜਿਹੜੀ ਹੈਗੀ ਉਹਦੀ ਰਿਸਪੈਕਟ ਕਰਨੀ ਸਿੱਖ। ਠੀਕ ਹੈ, ਤੇਰਾ ਭਗਵੰਤ ਮਾਨ ਨਾਲ ਨਿੱਜੀ ਵਿਰੋਧ ਹੋ ਸਕਦਾ। ਜਦੋਂ ਇਹੋ ਜਿਹੀਆਂ ਗੱਲਾਂ ਕਰਦੇ ਐ, ਜਾਂ ਜਿਵੇਂ ਸੁਖਪਾਲ ਖਹਿਰਾ ਕਰਦਾ ਸੀ, ਤਾਂ ਫਿਰ ਅਗਲੇ ਨੇ ਚੋਪੜ ਤੇ। ਹੁਣ ਇਹ ਸੱਤ ਅੱਠ ਮਹੀਨੇ ਜੇਲ੍ਹ ਵਿੱਚ ਆਪਦੀ ਭਕਾਈ ਦੇ ਦੌਰਾਨ ਹੀ ਬੈਠਾ ਹੈ। ਜੋ ਅੱਗੇ ਹੈ ਪੰਜ ਸੌ ਕਰੋੜ ਹੈ, ਸੱਤ ਸੌ ਕਰੋੜ ਹੈ, ਪਹਿਲਾਂ ਦੀਆਂ ਸਰਕਾਰਾਂ ਆਈਆਂ, ਹੋਰ ਮਿਨਿਸਟਰ ਆਏ ਨਾ, ਸਾਰੇ ਲੋਕਾਂ ਨੇ ਪੈਸੇ ਇਕੱਠੇ ਕਰੇ ਹੈ। ਪਰ ਜਦੋਂ ਕੋਈ ਬੰਦਾ ਨਿੱਜੀ ਅਟੈਕ ਕਰਨ ਲੱਗ ਜਾਂਦਾ, ਫਿਰ ਅਗਲਾ ਵੀ ਕਹਿੰਦਾ ਯਾਰ ਕੱਢੋ ਇਹਦੀ ਫਾਈਲ। ਹੁਣ ਚਿੱਟਾ ਵੇਚਿਆ, ਨਸ਼ਾ ਤਸਕਰ ਕਿਹਾ ਗਿਆ ਤੇ ਨਸ਼ੇ ਦਾ ਪਹਿਲਾਂ ਪਰਚਾ ਦਰਜ ਹੈ। ਜਾਂ ਜਿਹੜਾ ਚੰਨੀ ਰੌਲਾ ਪਾਉਂਦਾ ਹੁੰਦਾ ਸੀ ਜਾਂ ਸੁਖਪਾਲ ਸਿੰਘ ਖਹਿਰਾ ਜੀ ਰੌਲਾ ਪਾਉਂਦੇ ਸੀ, ਬਾਜਵਾ ਰੌਲਾ ਪਾਉਂਦਾ ਸੀ, ਪ੍ਰਗਟ ਸਿੰਘ ਰੌਲਾ ਪਾਉਂਦਾ ਸੀ, ਅੱਜ ਉਹ ਹਮਾਇਤ ਤੇ ਆਏ ਹੋਏ ਹੈ।
ਅੱਜ ਇਹ ਬੰਦੇ ਸਾਰੇ ਉਹਦੀ ਹਮਾਇਤ ਤੇ ਆਏ ਹੋਏ ਆ। ਤੇ ਜਦੋਂ ਇਹਨਾਂ ਦਾ ਰਾਜ ਭਾਗ ਸੀ, ਉਦੋਂ ਉਹਨੂੰ ਚਿੱਟੇ ਦਾ ਵਪਾਰੀ ਕਹਿੰਦੇ ਸੀ। ਕਿਉਂ ਕਿਉਂ ਕਹਿੰਦੇ ਸੀ? ਕਿਉਂਕਿ ਵੀ ਇਹ ਤੋਂ ਬਾਅਦ ਕਾਂਗਰਸ ਤੋਂ ਬਾਅਦ ਅਕਾਲੀ ਨਾ ਜਾਣ। ਉਹਨਾਂ ਨੂੰ ਇਹ ਪਤਾ ਹੀ ਨਹੀਂ ਸੀ ਵੀ ਤੀਜਾ ਬਦਲਾਅ ਆ ਜਾਊਗਾ। ਹੁਣ ਦੋਨੇ ਜ਼ੀਰੋ ਹੋ ਗਏ, ਨਾ ਪੱਲੇ ਧੇਲੇ ਕਾਂਗਰਸੀਆਂ ਦੇ ਕੁਛ ਆ, ਨਾ ਅਕਾਲੀਆਂ ਦੇ। ਹੁਣ ਇਹ ਇਕੱਠੇ ਹੋ ਗਏ, ਇੱਕ ਦੂਜੇ 'ਚ ਮਰਜ ਹੋ ਗਏ। ਹੋ ਸਕਦਾ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸਾਂਝੇ ਪਲੇਟਫਾਰਮ ਤੇ ਚੋਣਾਂ ਲੜਨ। ਪਰ ਜਿਹੜੀ ਲੇਟੈਸਟ ਗੱਲ ਹੈ, ਮੁੱਛਾਂ ਨੂੰ ਤਾੜ ਦਿੰਦਾ ਸੀ, ਵਿਜੀਲੈਂਸ ਦੇ ਅਫਸਰਾਂ ਨੂੰ ਭਾਈ ਭਾਈ ਪੈਂਦਾ ਸੀ। ਹੁਣ ਉੱਥੇ ਐਂ ਬੰਨਿਆ ਹੋਇਆ ਅੰਦਰ ਹਵਾਲਾਤ 'ਚ, ਜਿਵੇਂ ਭੀੜੀ ਕਰਕੇ ਵੱਛੀ ਬੰਨ੍ਹੀ ਹੁੰਦੀ ਹੈ। ਤੇ ਉਹ ਸੱਤ ਦਿਨਾਂ ਦਾ ਰਿਮਾਂਡ ਲਿਆ ਵਾ, ਚਿੱਬ ਕੱਢ ਦੇਣਗੇ ਉਹ। ਉਹਨਾਂ ਨੇ ਇੱਕ ਸੌ ਇਕਾਹਠ ਕਰੋੜ ਤੇ ਹੋਰ ਜਿਹੜੀਆਂ ਵਿਦੇਸ਼ੀ ਫੰਡ ਸੀ, ਉਹ ਸਾਰਾ ਮਨਾ ਲਿਆ ਤੇ ਉਹ ਬਰਾਮਦ ਕਰਾਉਣਗੇ, ਜਿੰਨੀ ਜਾਇਦਾਦ ਆ ਸਾਰੀ ਅਟੈਚ ਕਰਾਉਣਗੇ। ਭਗਵੰਤ ਮਾਨ ਇੱਕ ਗੱਲ ਤੇ ਸਹੀ ਕਹਿ ਰਿਹਾ, ਉਹ ਕਹਿੰਦਾ ਬੁਲਡੋਜ਼ਰ ਇਹਦੇ ਵੀ ਫੇਰਾਂਗੇ, ਫੇਰੂ ਲਾਜ਼ਮੀ। ਪੰਜਾਬ ਦੇ ਲੋਕਾਂ ਨੂੰ ਉਹਦੀ ਹਮਾਇਤ ਤੇ ਆਉਣਾ ਚਾਹੀਦਾ ਜੇ ਚੰਗਾ ਕੰਮ ਕਰਦਾ। ਇਹ ਤਾਂ ਹੁਣ ਕਠਪੁਤਲੀ ਹੋ ਗਏ ਜਿਹੜੇ ਕਾਂਗਰਸੀ ਸੀ, ਇਹ ਤਾਂ ਉਹਦੀ ਹਮਾਇਤ ਤੇ ਆ ਗਏ। ਅੱਛਾ, ਜਿਹਦਾ ਸਾਂਝ ਸੀ, ਜਿਹਦੇ ਨਾਲ ਉਹਦਾ ਲੈਣ ਦੇਣ ਸੀ ਮਜੀਠੀਏ ਦਾ ਆਪਦੀ ਪਾਰਟੀ 'ਚ, ਉਹ ਆ ਕੇ ਥਾਣੇ ਰੋਕਦੇ ਆ, ਰਸਤੇ ਰੋਕਦੇ ਆ। ਉਹ ਜਦੋਂ ਇਨਵੈਸਟੀਗੇਸ਼ਨ 'ਚ ਨਾ ਆ ਗਿਆ, ਫਿਰ ਉਹ ਭੱਜ ਜਾਣਗੇ। ਸੋ ਇਸ ਕਰਕੇ ਜਿਹੜਾ ਹੈਗਾ, ਤਾਨਾਸ਼ਾਹੀ ਰਵੱਈਆ ਕਦੇ ਵੀ ਅਪਣਾਉਣਾ ਨਹੀਂ ਚਾਹੀਦਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।